ਜੀ ਸੰਦਲ ਚੈਨਲ ਦੇ ਆਪ ਸਾਧ ਅੱਜ ਦੀ ਤਾਜ਼ਾ ਖਬਰ। ਸਟਾਰਟ ਅਪ ਏ ਆਈ ਉਦਮੀ ਭਾਰਤ ਦੇ ਭਵਿੱਖ ਦੇ ਸਹਿ ਨਿਰਮਾਤਾ: ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਕਿਹਾ ਕਿ ਸਟਾਰਟ ਅਪ ਅਤੇ ਏ ਆਈ ਉਦਮੀ ਭਾਰਤ ਦੇ ਭਵਿੱਖ ਦੇ ਸਹਿ ਨਿਰਮਾਤਾ ਹਨ ਤੇ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਭਾਰਤੀ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਮਾਡਲਾਂ ਨੂੰ ਸਥਾਨਕ ਤੇ ਸਵਦੇਸ਼ੀ ਕੰਟੈਂਟ ਨਾਲ ਨਾਲ ਖੇਤਰੀ ਭਾਸ਼ਾਵਾਂ ਵਿੱਚ ਵੀ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ। ਤੇ ਪ੍ਰਧਾਨ ਮੰਤਰੀ ਨੇ ਇਹ ਗੱਲ ਤੇ ਅੱਜ ਨਵੀਂ ਦਿੱਲੀ ਵਿੱਚ ਆਪਣੇ ਸਰਕਾਰੀ ਨਿਵਾਸ ਸੱਤ ਲੋਕ ਕਲਿਆਣ ਮਾਰਗ ਦੇ ਭਾਰਤ ਬਾਰਾਂ ਭਾਰਤੀ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਸਟਾਰਟਅਪ ਦੇ ਇੱਕ ਗੋਲਮੇਜ਼ ਮੀਟਿੰਗ ਦੀ ਪ੍ਰਧਾਨਗੀ ਕਹੀ। ਇਹਨਾਂ ਸਟਾਰਟਅਪ ਆਉਣ ਵਾਲੇ ਇੰਡੀਆ ਏ ਆਈ ਇੰਪੈਕਟ ਵਿੱਚ ਵੀਹ ਸੌ ਛੱਬੀ 'ਚ ਹੋਣ ਵਾਲੇ A I for All Global Impact Challenge ਵੀ ਚੁਣਿਆ ਗਿਆ ਹੈ। ਮੀਟਿੰਗ ਦੌਰਾਨ ਪ੍ਰਧਾਨ ਮੰਤਰੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਭਾਰਤ ਵਿੱਚ ਨਵੀਨਤਾ ਅਤੇ ਵੱਡੇ ਪੱਧਰ ਤੇ ਤਕਨਾਲੋਜੀ ਦੀ ਤੈਨਾਤੀ ਲਈ ਅਥਾਹ ਸੰਭਾਵਨਾ ਹਨ ਤੇ ਉਹਨਾਂ ਕਿਹਾ ਕਿ ਭਾਰਤ ਨੂੰ ਦੁਨੀਆ ਦੇ ਸਾਹਮਣੇ "Made in India, Made for the World" ਦੀ ਭਾਵਨਾ ਦੀ ਪ੍ਰਤੀਬਿੰਬਤ ਕਰਨ ਵਾਲਾ ਵਿਲੱਖਣ ਏ ਆਈ ਮਾਡਲ ਪੇਸ਼ ਕਰਨਾ ਚਾਹੀਦਾ ਹੈ। ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਏ ਆਈ ਵਿੱਚ ਸਮਾਜ ਵਿੱਚ ਡੂੰਘੇ ਬਦਲਾਅ ਲਿਆਉਣ ਦੀ ਸਮਰੱਥਾ ਹੈ ਤੇ ਭਾਰਤ ਅਗਲੇ ਮਹੀਨੇ ਆਉਣ ਵਾਲੇ ਇੰਡੀਅਨ ਏ ਆਈ ਪ੍ਰਭਾਵ ਸੰਮੇਲਨ ਰਾਹੀਂ ਵਿਸ਼ਵ ਤਕਨਾਲੋਜੀ ਦੇ ਦ੍ਰਿਸ਼ ਮਹੱਤਵਪੂਰਨ ਭੂਮਿਕਾ ਨਿਭਾਏਗਾ। ਤੇ ਇਹਨਾਂ ਵਿੱਚ ਜ਼ੋਰ ਦਿੱਤਾ ਹੈ ਕਿ ਭਾਰਤ ਏ ਆਈ ਦੀ ਪ੍ਰਭਾਵਸ਼ਾਲੀ ਵਰਤੋਂ ਰਾਹੀਂ ਬਦਲਾਅ ਲਿਆਉਣ ਲਈ ਲਗਾਤਾਰ ਯਤਨਸ਼ੀਲ ਹੈ। ਪ੍ਰਧਾਨ ਮੰਤਰੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਭਾਰਤੀ ਏ ਆਈ ਮਾਡਲ ਨੈਤਿਕ, ਪਾਰਖ ਨਿਰਪੱਖ, ਪਾਰਦਰਸ਼ੀ ਤੇ ਡਾਟਾ ਗੋਪਨੀਯਤਾ ਦੇ ਸਿਧਾਂਤਾਂ ਨੂੰ ਆਧਾਰਿਤ ਹੋਣੇ ਚਾਹੀਦੇ ਹਨ ਤੇ ਉਹਨਾਂ ਸੁਝਾਅ ਦਿੱਤਾ ਕਿ ਭਾਰਤੀ ਏ ਆਈ ਮਾਡਲਾਂ ਨੂੰ ਸਥਾਨਕ ਅਤੇ ਸਵਦੇਸ਼ੀ ਸਮੱਗਰੀ ਦੀ ਖੇਤਰੀ ਭਾਸ਼ਾਵਾਂ ਨੂੰ ਉਤਸ਼ਾਹ ਕਰਨਾ ਚਾਹੁੰਦਾ ਹੈ। ਤੇ ਉਹਨਾਂ ਉਹਨਾਂ ਨੇ ਸਟਾਰਟ ਅਪ ਨੂੰ ਵਿਸ਼ਵ ਲੀਡਰਸ਼ਿਪ ਵੱਲ ਕੰਮ ਕਰਨ ਅਤੇ ਕਿਫਾਇਤੀ, ਸਮਾਜਵੰਸ਼ੀ ਸਮਾਵੰਸ਼ੀ ਅਤੇ ਕਿਫਾਇਤੀ ਨਵੀਨਤਾ ਨੂੰ ਉਤਸ਼ਾਹ ਕਰਨ ਦਾ ਸੱਦਾ ਦਿੱਤਾ ਹੈ। ਪ੍ਰਧਾਨ ਮੰਤਰੀ ਨੇ ਏ ਆਈ ਸਟਾਰਟ ਅਪ ਦੇ ਉਦਮੀਆਂ ਨੂੰ ਭਰੋਸਾ ਦਿੱਤਾ ਕਿ ਸਰਕਾਰ ਉਹਨਾਂ ਦੇ ਏ ਆਈ ਮਾਡਲਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਹਰ ਸੰਭਵ ਸਹਾਇਤਾ ਪ੍ਰਦਾਨ ਕਰੇਗਾ। ਗਲੋਮਾਲ ਵਿੱਚ ਹਿੱਸਾ ਲੈਣ ਵਾਲੇ ਏ ਆਈ ਸਟਾਰਟ ਅਪ ਨੇ ਭਾਰਤ ਵਿੱਚ ਏ ਆਈ ਈਕੋਸਿਸਟਮ ਨੂੰ ਮਜ਼ਬੂਤ ਕਰਨ ਲਈ ਸਰਕਾਰ ਦੀ ਵਚਨਬੱਧਤਾ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਏ ਆਈ ਸੈਕਟਰ ਵਿੱਚ ਤੇਜ਼ ਵਿਕਾਸ, ਨਵੀਨਤਾ ਤੇ ਲਾਗੂਕਰਨ ਦੇ ਵਿਸ਼ਵ ਵਿਆਪੀ ਕੇਂਦਰ ਨੂੰ ਭਾਰਤ ਵਿੱਚ ਤਬਦੀਲ ਕਰ ਰਿਹਾ ਹੈ। ਇਹਨਾਂ ਭਾਰਤੀ ਸਟਾਰਟ ਅਪ ਦੇ ਪ੍ਰਧਾਨ ਮੰਤਰੀ ਨੇ ਆਪਣੀ ਨਵੀਨਤਾ ਵਿਚਾਰਾਂ ਦੇ ਹੁਣ ਤੱਕ ਕੀਤੇ ਗਏ ਕੰਮਾਂ ਪੇਸ਼ ਕੀਤੇ ਤੇ ਇਹ ਸਟਾਰਟ ਅਪ ਆਪਣੀ ਭਾਸ਼ਾ ਫਾਊਂਡੇਸ਼ਨ ਮਾਡਲ, ਬਹੁ ਭਾਸ਼ਾਈ L L M, speech to text, text to audio ਅਤੇ text to video, generative A I ਆਧਾਰਿਤ ਤਿੰਨ ਡੀ ਕੰਟੈਂਟ ਸਿਹਤ ਸੰਭਾਲ ਡਾਇਗਨੋਸਟਿਕਸ, ਮੈਡੀਕਲ ਖੋਜ, ਇੰਜੀਨੀਅਰਿੰਗ, ਸਿਮੂਲੇਸ਼ਨ ਅਤੇ ਐਡਵਾਂਸਡ ਡੇਟਾ ਵਿਸ਼ਲੇਸ਼ਣ ਵਰਗੇ ਵਿਭਿੰਨ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਤੇ ਮੀਟਿੰਗ ਵਿੱਚ ਅਵਤਾਰ ਭਾਰਤ ਜੈਨ, ਪ੍ਰੋਫੈਕਟਲ ਗੇਨ, ਜੈਨਲੋਮ ਵਿਗਿਆਨੀ, ਇੰਟੈਲੀ ਹੈਲਥ, ਸੀਵੰਗ ਸੋਧ, ਏ ਆਈ ਸਾਰਟ ਏ ਟੈਕ ਮਹਿੰਦਰਾ ਤੇ ਜੈਨਟੈਕ ਵਰਗੀਆਂ ਕੰਪਨੀਆਂ ਪ੍ਰਤੀਨਿਧੀ ਸ਼ਾਮਲ ਹੋਣਗੇ ਤੇ ਕੇਂਦਰੀ ਇਲੈਕਟ੍ਰਾਨਿਕਸ ਸੂਚਨਾ ਤਕਨਾਲੋਜੀ ਅਸ਼ਵਨੀ ਵੈਸ਼ਨਵ ਅਤੇ ਰਾਜ ਮੰਤਰੀ ਜਿਤਿਨ ਪ੍ਰਸਾਦ ਵੀ ਮੌਜੂਦ ਸਨ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।